ਤੁਹਾਡੇ ਵਾਸਤੇ ਲੈ ਕੇ ਆਏ ਆ ਫਾਰਮਟਰੈਕ 60 ਟਰੈਕਟਰ ਆ। ਮਾਲਕ ਆਪਣੇ ਕੋਲੇ ਆ, ਲੈਣੇ ਆ ਜਾਣਕਾਰੀ। ਹਾਂਜੀ, ਕੀ ਹਾਲ ਆ ਬਾਈ?
ਵਧੀਆ ਵੀਰੇ, ਵਧੀਆ।
ਤੇ ਇਹ ਕਿਹੜਾ ਮਾਡਲ ਆ ਜੀ?
ਇਹ 13 ਮਾਡਲ ਆ ਵੀਰੇ।
ਠੀਕ ਆ, 13 ਮਾਡਲ ਆ। ਨੰਬਰ ਬਾਈ?
ਨੰਬਰ ਇਹਦਾ ਲੁਧਿਆਣੇ ਦਾ ਵੀਰੇ, ਪੰਜਾਬ ਨੰਬਰ।
ਸਰਕਾਰੀ ਨੰਬਰ ਪਲੇਟਾਂ ਲੱਗੀਆਂ ਹੋਈਆਂ ਹਨਾ।
ਹਾਂ ਹਾਂ।
PB 10 ਲੁਧਿਆਣੇ ਦਾ ਟਰੈਕਟਰ ਦਾ ਨੰਬਰ ਆ। ਟਾਇਰਾਂ ਦੀ ਗੱਲ ਕਰੀਏ ਬਾਈ ਇਹਦੇ?
ਟਾਇਰ ਇਹਦੇ ਨਵੇਂ ਆ ਵੀਰੇ ਚਾਰੇ।
ਚਾਰੇ ਟਾਇਰ ਟਰੈਕਟਰ ਦੇ ਬਿਲਕੁਲ ਨਵੇਂ ਆ ਜੀ। ਰੰਗ ਪੇਂਟ ਦਾ ਸਾਰਾ ਰੀਜਨਲ ਆ ਹਨਾ।
ਰੀਜਨਲ ਰੀਜਨਲ ਵੀਰੇ।
ਠੀਕ ਆ, ਰੰਗ ਪੇਂਟ ਦਾ ਸਾਰਾ ਰੀਜਨਲ ਆ। ਪੰਜਾਬ ਨੰਬਰ ਆ ਬਾਈ, ਕੈਸ਼ ਕਾਪੀ ਆ?
ਕੈਸ਼ ਕੈਸ਼ ਬਈ, ਕੈਸ਼।
ਠੀਕ ਆ, ਕੈਸ਼ ਕਾਪੀ ਆ ਤੇ ਸਾਰਾ ਰੀਜਨਲ ਟਰੈਕਟਰ। ਇਹ ਵੀ ਬਾਈ ਜੈਨੂਅਨ ਹੀ ਚੱਲਿਆ ਕੰਪਨੀ ਰਿਕਾਰਡ ਨਾਲ ਹੀ?
ਹਾਂ, ਸਾਰਾ ਸਾਰਾ ਜੈਨੂਅਨ ਜੈਨੂਅਨ ਹੀ ਬਈ, ਇਹ ਵੀ 16 1700 ਘੰਟਾ ਚੱਲਿਆ।
ਇਹ ਵੀ 1700 ਘੰਟਾ ਜੈਨੂਅਨ ਟਰੈਕਟਰ ਚੱਲਿਆ।
ਇਹ ਮਰਗਾੜ ਮਰਗੂੜ ਪੂਰੇ ਸਾਫ ਆ ਬਾਈ ਹਜੇ ਪੂਰਾ ਪੇਪਰ।
ਹਾਂ ਵੀ ਪੂਰਾ ਸਾਫ਼ ਟਰੈਕਟਰ ਆ। ਆ ਨਵੀਂ ਲੱਗੀ ਫਾਈਬਰ ਵਾਲੀ ਹੱਡ ਬਾਈ?
ਹਾਂ ਹਾਂ। ਨਵੀਂ ਨਵੀਂ ਬਈ।
ਠੀਕ ਆ, ਇਹਦੇ ਨਾਲ ਸਮਾਨ ਪੂਰਾ, ਡੰਡਾ ਫੱਟੀ ਛਤਰੀ?
ਹਾਂ, ਡੰਡਾ ਫੱਟੀ ਛਤਰੀ ਸਾਰਾ ਕੁਝ ਹੀ ਵੀਰੇ।
ਠੀਕ ਆ, ਸਾਰਾ ਸਮਾਨ ਪੂਰਾ ਟਰੈਕਟਰ ਦੇ ਨਾਲ, ਬਾਕੀ ਚਾਰੇ ਟਾਇਰ ਨਵੇਂ ਆ ਤੇ ਕੰਪਨੀ ਰਿਕਾਰਡ ਨਾਲ ਚੱਲਿਆ, ਕੈਸ਼ ਕਾਪੀ ਆ।
ਜੀ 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 ਜੀ। ਚੱਲੇ ਜੀ ਜੀ।
ਤੇ ਇਹ ਤੇ ਵੀ ਲੋਨ ਹੋ ਜੂ ਬਾਈ?
ਹੋ ਜੂ, ਹੋ ਜੂ ਬਈ, ਹੋ ਜੂ।
ਠੀਕ ਆ, ਇਹ ਤੇ ਵੀ ਲੋਨ ਹੋ ਜਾਊਗਾ। ਪੰਜਾਬ ਦਾ ਨੰਬਰ ਆ ਲੁਧਿਆਣੇ ਦਾ। ਬਾਕੀ ਇੰਜਨ ਗੇਅਰ ਵਾਹ ਕੇ ਲੈ ਜਾਓ।
ਬਸ ਬਸ ਬਸ, ਸਹੀ ਹੈ।
ਡਿਮਾਂਡ ਦੱਸੋ ਬਾਈ।
ਡਿਮਾਂਡ 4,20,000 ਰੁਪਏ।
4,20,000 ਡਿਮਾਂਡ ਆ।
ਜੀ ਜੀ।
ਬਾਕੀ ਜਿਹੜਾ ਵੀਡੀਓ ਬਾਈ ਸ਼ੇਅਰ ਕਰਕੇ ਆ ਗਿਆ, ਫੁੱਲ ਮਾਨਤਾਨ ਕਰੋਗੇ?
ਉਹਦਾ ਮਾਣ ਤਾਣ ਕਰਾਂਗੇ ਬਈ। ਪੂਰਾ ਪੂਰਾ ਪੂਰਾ।
ਠੀਕ ਆ ਬਾਈ। ਕਿਹੜੇ ਪਿੰਡ ਖੜਾ ਸੀ? ਡਾਲੀ, ਪਿੰਡ ਡਾਲਾ, ਜ਼ਿਲ੍ਹਾ ਮੋਗਾ ਨਾ।
ਇਹ ਡਾਲੀ ਡਾਲੀ ਬਈ। ਜੀ ਜੀ।
ਨੰਬਰ ਬੋਲੀ ਬਾਈ।
99147 52465।
ਠੀਕ ਆ, ਹੁਣ ਬਾਈ ਤੁਹਾਡੀ ਜ਼ਿੰਮੇਵਾਰੀ, ਜਿਹੜਾ ਵੀਡੀਓ ਸ਼ੇਅਰ ਕਰਕੇ ਆ ਗਿਆ ਮਾਨਤਾਨ ਤੁਸੀਂ ਕਰਨਾ।
ਜ਼ਰੂਰ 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 ਬਾਈ, ਜ਼ਰੂਰ।
ਠੀਕ ਆ ਬਾਈ, ਧੰਨਵਾਦ।